ਅੱਜ ਅਕਾਲੀ ਦਲ ਦੇ ਸੀਨੀਅਰ ਆਗੂ ਸਿਕੰਦਰ ਸਿੰਘ ਮਲੂਕਾ ਦੀ ਪੱਤਰਕਾਰਾਂ ਨਾਲ ਚੱਲ ਰਹੀ ਗੱਲਬਾਤ ਦੇ ਦੌਰਾਨ ਅਚਾਨਕ ਉਹਨਾਂ ਦੀ ਤਬੀਅਤ ਵਿਗੜ ਗਈ, ਜਿਸ ਦੇ ਨਾਲ ਮਾਹੌਲ ਕਾਫੀ ਗੰਭੀਰ ਹੋ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਸਿਕੰਦਰ ਸਿੰਘ ਮਲੂਕਾ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦੇ ਰਹੇ ਸੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ ਸੱਦੇ ਉੱਤੇ ਵੱਡੀ ਗਿਣਤੀ ਵਿੱਚ ਬਠਿੰਡਾ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਲੋਕਾਂ ਦਾ ਉਹਨਾਂ ਨੂੰ ਭਰਪੂਰ ਸਹਿਯੋਗ ਵੀ ਮਿਲ ਰਿਹਾ। ਇਹ ਕਹਿੰਦੇ ਹੋਏ ਇਹ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉਹ ਬੋਲਦੇ ਬੋਲਦੇ ਰੁਕ ਗਏ ਅਤੇ ਜਿਸ ਤੋਂ ਬਾਅਦ ਪਾਰਟੀ ਵਰਕਰਾਂ ਵੱਲੋਂ ਜਲਦ ਉਹਨਾਂ ਲਈ ਪਾਣੀ ਮੰਗਵਾਇਆ ਗਿਆ ਤੇ ਉਹਨਾਂ ਨੂੰ ਪਾਣੀ ਦਿੱਤਾ ਗਿਆ, ਲੇਕਿਨ ਪਾਣੀ ਪੀਂਦੇ ਪੀਂਦੇ ਹੀ ਉਹਨਾਂ ਦਾ ਅਚਾਨਕ ਬੈਲੈਂਸ ਵਿਗੜਨਾ ਸ਼ੁਰੂ ਹੋ ਗਿਆ ਤੇ ਪਾਰਟੀ ਵਰਕਰਾਂ ਵੱਲੋਂ ਜ਼ਰਾ ਵੀ ਦੇਰੀ ਨਾ ਕਰਦੇ ਹੋਏ ਉਹਨਾਂ ਨੂੰ ਹਸਪਤਾਲ ਲਈ ਲਿਜਾਇਆ ਗਿਆ, ਜਿੱਥੇ ਉਮੀਦ ਕਰਦੇ ਹਾਂ ਕਿ ਜਲਦ ਹੀ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋਵੇਗਾ।
ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ ਵੀ ਆਈ
ਤਬੀਅਤ ਠੀਕ ਹੈ? ਠੀਕ ਹੈ, ਠੀਕ। ਹਰਮਨ ਪਾਣੀ ਦੇ, ਪਾਣੀ ਲਿਆ ਦੇ ਯਾਰ। ਹੋਰ
ਪਾਣੀ ਪੀ ਲਓ, ਪੀ ਲਓ, ਪਾਣੀ ਪੀ ਲਓ, ਪਾਣੀ
ਮੜੇ ਹਵਾ ਜੀ। ਗੱਡੀ ਮੰਗਾ ਲਓ ਹਰਮਨ, ਹਰਮਨ ਗੱਡੀ ਮੰਗਾਓ।
ਕਰ ਲਾ ਯਾਰ, ਚੱਕਰ ਜਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਹਵਾ ਖੁੱਲਾ ਕਰ। ਹਵਾ ਕਰ ਬਾਈ, ਬਾਈ ਕਾਰ ਚ ਬਾਈਟ ਕਰ ਲੈ।
ਕਰ ਲਓ, ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ। ਕੋਈ
ਗੱਡੀ ਲਿਆ, ਗੱਡੀ ਲਿਆ, ਚੱਲਦੀ
ਗੱਡੀ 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 ਮੇਰਾ ਫੜਿਆ ਮਗਰੋਂ
ਗੱਡੀ ਕਰੋ ਪਾਸੇ ਦੇ ਪਾਸੇ, ਰੋਕ ਲਈ ਗੱਡੀ, ਰੋਕ ਲਾ, ਰੋਕ ਲਾ। ਓ ਯਾਰ ਮੂਰੇ ਬਿਠਾ ਯਾਰ। ਉਹ ਠੀਕ ਆ, ਆ ਗਏ, ਠੀਕ।
ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ ਵੀ ਆਈ।
ਤਬੀਅਤ ਠੀਕ ਹੈ? ਠੀਕ ਹੈ, ਠੀਕ। ਹਰਮਨ ਪਾਣੀ ਦੇ, ਪਾਣੀ ਲਿਆ ਦੇ ਯਾਰ। ਹੋਰ
ਪਾਣੀ ਪੀ ਲਓ, ਪੀ ਲਓ, ਪਾਣੀ ਪੀ ਲਓ, ਪਾਣੀ
ਮੜੇ ਹਵਾ ਜੀ। ਗੱਡੀ ਮੰਗਾ ਲਓ ਹਰਮਨ, ਹਰਮਨ ਗੱਡੀ ਮੰਗਾਓ।
ਕਰ ਲਾ ਯਾਰ, ਚੱਕਰ ਜਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਹਵਾ ਖੁੱਲਾ ਕਰ। ਹਵਾ ਕਰ ਬਾਈ, ਬਾਈ ਕਾਰ ਚ ਬਾਈਟ ਕਰ ਲੈ।
ਕਰ ਲਓ, ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ। ਕੋਈ
ਗੱਡੀ ਲਿਆ, ਗੱਡੀ ਲਿਆ, ਚੱਲਦੀ
ਗੱਡੀ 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 ਮੇਰਾ ਫੜਿਆ ਮਗਰੋਂ
ਗੱਡੀ ਕਰੋ ਪਾਸੇ ਦੇ ਪਾਸੇ, ਰੋਕ ਲਈ ਗੱਡੀ, ਰੋਕ ਲਾ, ਰੋਕ ਲਾ। ਓ ਯਾਰ ਮੂਰੇ ਬਿਠਾ ਯਾਰ। ਉਹ ਠੀਕ ਆ, ਆ ਗਏ, ਠੀਕ।